ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਨਤੀ ਹੈ, ਬਹੁਤ ਹੀ ਪਿਆਰਾ ਸ਼ਬਦ ਸੰਗਤਾਂ ਵੱਲੋਂ ਗਾਇਨ ਕੀਤਾ ਗਿਆ ਹੈ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਆਪਣਾ ਸਹਿਯੋਗ ਦਿਆ ਕਰੋ। ਦੇਖੋ, ਆਪਾਂ ਹੋਰ ਗੰਦੀਆਂ ਮੰਦੀਆਂ ਵੀਡੀਓ ਕਿੰਨੀਆਂ ਲਾਈਕ, ਕਿੰਨੀਆਂ ਸ਼ੇਅਰ ਕਰਦੇ ਹਾਂ, ਪਰ ਜੇ ਚੰਗੀਆਂ ਵੀਡੀਓ ਨੂੰ ਆਪਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਾਂਗੇ ਤਾਂ ਆਪਣੇ ਸਮਾਜ ਚੋਂ ਜਿਹੜਾ ਗੰਦ ਫੈਲਿਆ ਹੋਇਆ ਹੈ, ਇਹ ਆਪਣੇ ਆਪ ਹੀ ਖਤਮ ਹੋ ਜਾਵੇਗਾ। ਸੋ ਬੇਨਤੀ ਹੈ ਕਿ ਵੱਧ ਤੋਂ ਵੱਧ ਚੰਗੀਆਂ ਵੀਡੀਓ ਦੇਖਿਆ ਕਰੋ, ਚੰਗੀਆਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਆ ਕਰੋ ਤੇ ਚੰਗੇ ਚੈਨਲਾਂ ਨੂੰ ਸਬਸਕ੍ਰਾਈਬ ਕਰਿਆ ਕਰੋ। ਸੋ ਬੇਨਤੀ ਹੈ, ਆਪ ਜੀ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਆਪਣਾ ਸਹਿਯੋਗ ਦੇਣਾ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ, ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ, ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ, ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ, ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਮੇਰੇ ਪਿਆਰੇ ਜੀਵਨ ਦੇ ਉਧਾਰ ਵਾਸਤੇ, ਮੇਰੇ ਪਿਆਰੇ ਜੀਵਨ ਦੇ ਉਧਾਰ ਵਾਸਤੇ।
ਮੇਰੇ ਪਿਆਰੇ ਜੀਵਨ ਦੇ ਉਧਾਰ ਵਾਸਤੇ, ਮੇਰੇ ਪਿਆਰੇ ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਰੇਨ ਪਿਆਰੇ।
ਹਮ ਸੰਤਨ ਕੀ ਸਰਣਾ, ਹਮ ਸੰਤਨ ਕੀ ਸਰਣਾ।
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 ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰੀ ਓਟ ਸਤਾਣੀ।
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 ਸੰਤ ਹਮਾਰਾ ਗਹਿਣਾ, ਸੰਤ ਹਮਾਰਾ ਗਹਿਣਾ।
ਸੰਤ ਹਮਾਰਾ ਗਹਿਣਾ, ਸੰਤ ਹਮਾਰਾ ਗਹਿਣਾ।
ਸੰਤ ਹਮਾਰਾ ਗਹਿਣਾ ਜੀ ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਹਮ ਸੰਤਨ ਸਿਉ ਬਣ ਆਈ, ਹਮ ਸੰਤਨ ਸਿਉ ਬਣ ਆਈ।
ਹਮ ਸੰਤਨ ਸਿਉ ਆਈ, ਹਮ ਸੰਤਨ ਸਿਉ ਮਨ ਆਈ।
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ।
ਪੂਰਬ ਲਿਖਿਆ ਪਾਈ, ਪੂਰਬ ਲਿਖਿਆ ਪਾਈ।
ਇਹੋ ਮਨ ਤੇਰਾ ਭਾਈ, ਇਹੋ ਮਨ ਤੇਰਾ ਭਾਈ।
ਇਹੋ ਮਨ ਤੇਰਾ ਭਾਈ, ਇਹੋ ਮਨ ਤੇਰਾ ਭਾਈ।
ਇਹੋ ਮਨ ਤੇਰਾ ਭਾਈ ਜੀ ਜੀਵਨ ਦੇ ਉਧਾਰ ਵਾਸਤੇ, ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਮੇਰੀ ਲੇਵਾ ਦੇਵੀ।
ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਮੇਰੀ ਲੇਵਾ ਦੇਵੀ।
ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਮੇਰੀ ਲੇਵਾ ਦੇਵੀ।
ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਮੇਰੀ ਲੇਵਾ ਦੇਵੀ।
ਸੰਤਨ ਸਿਉ ਵਿਵਹਾਰਾ, ਸੰਤਨ ਸਿਉ ਵਿਵਹਾਰਾ।
ਸੰਤਨ ਸਿਉ ਵਿਵਹਾਰਾ, ਸੰਤਨ ਸਿਉ ਵਿਵਹਾਰਾ।
ਸੰਤਨ ਸਿਉ ਹਮ ਲਾਹਾ ਖਾਟਿਆ, ਸੰਤਨ ਸਿਉ ਹਮ ਲਾਹਾ ਖਾਟਿਆ।
ਸੰਤਨ ਸਿਉ ਹਮ ਲਾਹਾ ਖਾਟਿਆ, ਸੰਤਨ ਸਿਉ ਹਮ ਲਾਹਾ ਖਾਟਿਆ।
ਹਰ ਭਗਤ ਭਰੇ ਭੰਡਾਰਾ, ਹਰ ਭਗਤ ਭਰੇ ਭੰਡਾਰਾ।
ਹਰ ਭਗਤ ਕਰੇ ਭੰਡਾਰਾ, ਹਰ ਭਗਤ ਕਰੇ ਭੰਡਾਰਾ।
ਹਰ ਭਗਤ ਭਰੇ ਭੰਡਾਰਾ ਜੀ ਜੀਵਨ ਦੇ ਉਧਾਰ ਵਾਸਤੇ, ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਸੰਤਨ ਮੋਕੋ ਪੂੰਜੀ ਸੌਂਪੀ, ਸੰਤਨ ਮੋਕੋ ਪੂੰਜੀ ਸੌਂਪੀ।
ਸੰਤਨ ਮੋ ਕੋ ਪੂੰਜੀ ਸੌਂਪੀ, ਸੰਤਨ ਮੋ ਕੋ ਪੂੰਜੀ ਸੌਂਪੀ।
ਸੰਤਨ ਮੋ ਕੋ ਪੂੰਜੀ ਸੌਂਪੀ, ਸੰਤਨ ਮੋ ਕੋ ਪੂੰਜੀ ਸੌਂਪੀ।
ਸੰਤਨ ਮੋ ਕੋ ਪੂੰਜੀ ਸੌਂਪੀ, ਸੰਤਨ ਮੋ ਕੋ ਪੂੰਜੀ ਸੌਂਪੀ।
ਤਉ ਉਤਰਿਆ ਮਨ ਕਾ ਧੋਖਾ, ਤਉ ਉਤਰਿਆ ਮਨ ਕਾ ਧੋਖਾ।
ਤਉ ਉਤਰਿਆ ਮਨ ਕਾ ਧੋਖਾ, ਤਉ ਉਤਰਿਆ ਮਨ ਕਾ ਧੋਖਾ।
ਧਰਮ ਰਾਏ ਅਬ ਕਹਾ ਕਰੈ ਗੋ, ਧਰਮ ਰਾਏ ਅਬ ਕਹਾ ਕਰੈ ਗੋ।
ਧਰਮ ਰਾਏ ਅਬ ਕਹਾਂ ਕਰੇ ਕੋ, ਧਰਮ ਰਾਏ ਅਬ ਕਹਾਂ ਕਰੇ ਕੋ।
ਜੋ ਪਾਟਿਓ ਸਗਲੋ ਲੇਖਾ, ਜੋ ਪਾਟਿਓ ਸਗਲੋ ਲੇਖਾ।
ਜੋ ਪਾਟਿਓ ਸਗਲ ਲੇਖਾ, ਜੋ ਪਾਟਿਓ ਸਗਲ ਲੇਖਾ।
ਜੋ ਪਾਟਿਓ ਸਗਲੋ ਲੇਖਾ ਜੀ, ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਮਹਾ ਆਨੰਦ ਭਏ ਸੁਖ ਪਾਇਆ, ਮਹਾ ਆਨੰਦ ਭਏ ਸੁਖ ਪਾਇਆ।
ਮਹਾਨੰਦ ਭਏ ਸੁਖ ਪਾਇਆ, ਮਹਾਨੰਦ ਭਏ ਸੁਖ ਪਾਇਆ।
ਸੰਤਨ ਕੈ ਪ੍ਰਸਾਦੇ, ਸੰਤਨ ਕੈ ਪ੍ਰਸਾਦੇ।
ਸੰਤਨ ਕੇ ਪ੍ਰਸਾਦੇ, ਸੰਤਨ ਕੇ ਪ੍ਰਸਾਦੇ।
ਕਹੋ ਨਾਨਕ ਹਰ ਸਿਉ ਮਨ ਮਾਨਿਆ, ਕਹੋ ਨਾਨਕ ਹਰ ਸਿਉ ਮਨ ਮਾਨਿਆ।
ਕਹੋ ਨਾਨਕ ਹਰਿ ਸਿਉ ਮਨ ਮਾਨਿਆ, ਕਹੋ ਨਾਨਕ ਹਰਿ ਸਿਉ ਮਨ ਮਾਨਿਆ।
ਰੰਗ ਰਤੇ ਬਿਸਮਾਦੇ, ਰੰਗ ਰਤੇ ਬਿਸਮਾਦੇ।
ਰੰਗ ਰਤੇ ਬਿਸਮਾਦੇ, ਰੰਗ ਰਤੇ ਬਿਸਮਾਦੇ।
ਰੰਗ ਰਤੇ ਬਿਸਮਾਦੇ ਜੀ, ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ। ਜਿੰਦੇ
ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ। ਜਿੰਦੇ ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਜਿੰਦੇ
ਸੰਤਾਂ ਨੂੰ ਬਣਾ ਲੈ ਗਹਿਣਾ ਜੀਵਨ ਦੇ ਉਧਾਰ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।